ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਹ lathe machine ਦੀ ਆਪਾਂ taper ਕੱਢ ਰਹੇ ਹਾਂ। ਇਹ ਮਸ਼ੀਨ ਤੇ ਜਦੋਂ ਕੋਈ ਵੀ ਸ਼ਾਫਟ ਬਣਾਈ ਦੀ ਆ ਤੇ ਇਹ ਦੋਨੋਂ ਪਾਸੇ ਦਾ ਸਾਈਜ਼ ਅਲੱਗ-ਅਲੱਗ ਹੁੰਦਾ। ਇਹਦਾ ਪਿਛਲੇ ਪਾਸੇ ਦਾ ਜਿਹੜਾ ਸਾਈਜ਼ ਆ ਉਹ ਵੱਧ ਜਾਂਦਾ, ਅਗਲੇ ਪਾਸੇ ਦਾ ਜਿਹੜਾ ਸਾਈਜ਼ ਆ ਘੱਟ ਜਾਂਦਾ। ਤੇ ਇਹਦੇ ਲਈ ਆਪਾਂ ਜਦੋਂ ਸੈਂਟਰ ਬੰਨ੍ਹਦੇ ਹਾਂ ਤਾਂ ਉਸ ਤੋਂ ਬਾਅਦ ਜੋ ਸ਼ਾਫਟ ਫੜਦੇ ਹਾਂ ਉਹਦੇ ਵਿੱਚ ਉਹਦਾ ਜਿਹੜਾ ਸਾਈਜ਼ ਆ ਉਹ ਦੋਨਾਂ ਪਾਸਿਆਂ ਦਾ ਅਲੱਗ-ਅਲੱਗ ਹੁੰਦਾ। ਉਹਨੂੰ ਆਪਾਂ ਅੱਜ ਸੈੱਟ ਕਰਨਾ ਵੀ ਕਿਸ ਤਰ੍ਹਾਂ ਕਰੀਦਾ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪੀਸ ਚੱਕ ਦੇ ਵਿੱਚ ਆਪਾਂ ਬੰਨਾਂਗੇ, ਲੋਹੇ ਦਾ, ਆਮ ਨਰਮ ਲੋਹੇ ਦਾ ਪੀਸ ਲੈ ਕੇ ਚੱਕ ਦੇ ਵਿੱਚ ਬੰਨ੍ਹ ਕੇ ਉਹਦੇ ਉੱਤੇ ਆਪਾਂ ਤੀਹ ਡਿਗਰੀ ਦੀ taper ਲਾਵਾਂਗੇ। ਤੀਹ ਡਿਗਰੀ ਦੀ taper ਲਾ ਕੇ ਇਹਦੀ ਜਿਹੜੀ ਆ ਨੋਕ ਆ ਬਿਲਕੁਲ ਐ ਤਿੱਖੀ ਕਰਨੀ ਆ, ਜਿਹੜੀ ਹੱਥ 'ਚ ਖੁੱਭਦੀ ਹੋਵੇ, ਇੰਨੀ ਤਿੱਖੀ ਕਰ ਦੇਣੀ ਆ। ਜਦੋਂ ਆਹ ਨੋਕ ਜਿਹੜੀ ਤਿੱਖੀ ਹੋ ਜੇ, ਇਹ ਵੀ ਸੇਮ ਸੈਂਟਰ ਇੱਧਰਲੇ ਪਾਸੇ ਹੋਣਾ ਚਾਹੀਦਾ, ਤਿੱਖੀ ਨੋਕ ਵਾਲਾ ਸੈਂਟਰ ਇੱਧਰਲੇ ਪਾਸੇ ਹੋਣਾ ਚਾਹੀਦਾ, ਦੋਨੋਂ ਪਾਸੇ ਤਿੱਖੀ ਨੋਕ ਵਾਲੇ ਸੈਂਟਰ ਹੋ ਗਏ। ਉਸ ਤੋਂ ਬਾਅਦ ਆਪਾਂ ਟੇਲ ਸਟਾਕ ਨੂੰ ਨੇੜੇ ਲੈ ਆਉਣਾ। ਨੇੜੇ ਲਿਆ ਕੇ ਟੇਲ ਸਟਾਕ ਨੂੰ ਇਹਦੇ ਤੇ ਇਹਦਾ ਨਟ ਜਿਹੜਾ ਹੈਗਾ ਟੇਲ ਸਟਾਕ ਨੂੰ ਆਪਾਂ ਟਾਈਟ, ਪੂਰਾ ਟਾਈਟ ਨਹੀਂ ਕਰਨਾ, ਥੋੜ੍ਹਾ ਜਿਹਾ ਢਿੱਲਾ ਰੱਖਣਾ, ਬਿਲਕੁਲ ਢਿੱਲਾ ਵੀ ਨਹੀਂ ਰਹਿਣ ਦੇਣਾ, ਕਿਉਂਕਿ ਕਈ ਵਾਰੀ ਟੇਲ ਸਟਾਕ ਦੇ ਵਿੱਚ ਥੱਲੇ ਕੋਈ ਮਾੜਾ ਮੋਟਾ ਫਰਕ ਹੁੰਦਾ ਤੇ ਉਹ ਦੁਬਾਰਾ ਸੈੱਟ ਨਹੀਂ ਹੁੰਦਾ। ਫਿਰ ਜੋ ਦੁਬਾਰਾ ਕੱਸੋਗੇ ਤੁਸੀਂ ਬਸ ਓਨਾ ਕੁ ਕੱਸਣਾ ਜਿਹਦੇ ਨਾਲ ਆਹ ਨਟਾਂ ਤੋਂ। ਅਸੀਂ ਸਭ ਤੋਂ ਪਹਿਲਾਂ ਇੱਕ ਬਲੇਡ ਲਵਾਂਗੇ। ਜੇਕਰ ਸਾਨੂੰ ਪੈਨਸਲ ਘੜਨ ਵਾਲਾ ਬਲੇਡ ਮਿਲ ਜੇ ਤਾਂ ਬਹੁਤ ਵਧੀਆ, ਨਹੀਂ ਤਾਂ ਕੋਈ ਬਹੁਤ ਬਰੀਕ ਪੱਤੀ, ਜਿੰਨੀ ਵੀ ਬਰੀਕ ਪੱਤੀ ਮਿਲ ਜੇ, ਪੱਤੀ ਵਿੱਚ ਰੱਖ ਕੇ ਅਸੀਂ ਦੇਖਣੀ ਹੈ ਕਿਹੜੇ ਪਾਸੇ ਨੂੰ ਝੁਕਾ ਦਿੰਦੀ ਆ। ਆਹ ਦੇਖੋ, ਇਹਨੇ ਇਸ ਤਰ੍ਹਾਂ ਝੁਕਾ ਦਿੱਤਾ ਪਰਲੇ ਪਾਸੇ। ਇਹ ਕੀ ਹੈ? ਇਹਦਾ ਮਤਲਬ ਇਹ ਹੈ ਕਿ ਟੇਲ ਸਟਾਕ ਪਰਲੇ ਪਾਸੇ ਆ, ਇਹ ਸੈਂਟਰ ਤੋਂ ਆਊਟਸਾਈਡ ਆ। ਤਾਂ ਇਹਨੂੰ ਅਸੀਂ ਸਭ ਤੋਂ ਪਹਿਲਾਂ ਨਟ ਕੱਸ ਕੇ, ਕੱਸਦੇ ਹੋਏ ਇਹਨੂੰ ਅਸੀਂ ਆਪਦੇ ਵਾਲੇ ਪਾਸੇ ਨੂੰ ਤੋਰਾਂਗੇ। ਯਾਰ ਆਪਣੀ ਚਾਬੀ ਨਹੀਂ ਲੱਗਦੀ। ਐਨ ਜਮਾਂ ਸੈੱਟ ਹੋ ਗਿਆ ਇੱਥੇ ਬਲੇਡ ਆਪਣਾ। ਆਹ ਦੇਖੋ, ਪਹਿਲਾਂ ਬਲੇਡ ਵਿੰਗਾ ਸੀਗਾ ਤੇ ਹੁਣ ਆਪਣਾ ਬਲੇਡ ਜਦੋਂ ਵੀ ਆਪਾਂ ਲਾਉਣੇ ਆ ਤਾਂ ਬਿਲਕੁਲ ਆਪਾਂ ਕਾਹਦੇ ਨਾਲ ਦੇਖਣਾ, ਆਹ ਜਿਹੜੀ ਆ ਇਹਦੇ ਨਾਲ ਆਪਾਂ ਅੱਖ ਨਾਲ ਦੇਖ ਲੈਣਾ ਵੀ ਕੀ ਬਲੇਡ ਉਹਦੇ ਨਾਲ ਸਿੱਧਾ।
ਇਸ ਤੋਂ ਬਾਅਦ ਆਪਾਂ ਦੋਨੋਂ ਪਾਸੇ ਦੇ ਨਟ ਆ ਜਿਹੜੇ ਉਹ ਬਿਲਕੁਲ ਵਾਰੀ ਸਿਰ ਟਾਈਟ ਕਰ ਦੇਣੇ। ਜੇ ਆਪਾਂ ਟਾਈਟ ਨਾ ਕਰਾਂਗੇ ਤੇ ਬਾਅਦ ਚ ਫਿਰ ਹਿੱਲ ਜੂਗਾ। ਜਿਹੜਾ ਦੁਬਾਰਾ ਦੁਬਾਰਾ ਨਾ ਹਿੱਲੇ, ਇਸ ਲਈ ਆਪਾਂ ਨੂੰ ਨਟ ਟਾਈਟ ਕਰਦਿਆਂ ਤੋਂ ਫਿਰ ਇਹ ਖਿਆਲ ਰੱਖਣਾ, ਇਹ ਮੱਲੋ ਮੱਲੀ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ ਫਰਕ ਪੈ ਜਾਂਦਾ, ਇਸ ਲਈ ਇਹ ਜਿਹੜੇ ਨਟ ਆ। ਲਓ ਜੀ, ਆਪਣੀ ਇਹ ਮਸ਼ੀਨ ਸੈਂਟਰੋ ਸੈਂਟਰੀ ਹੋ ਗਈ। ਹੁਣ ਹਾਂ ਹੁਣ ਜੋ ਵੀ ਆਪਾਂ ਇਸ ਤੇ ਕੰਮ ਕਰਾਂਗੇ, ਲੱਗ ਦੋਨੋਂ ਪਾਸਿਆਂ ਦਾ ਜਿਹੜਾ ਸੈਂ ਜਿਹੜਾ ਸਾਈਜ਼ ਆ ਉਹ ਬਰਾਬਰ ਆਊਗਾ। ਅੱਜ ਦਾ ਲੈਸਨ ਇੰਨਾ ਹੀ ਸੀ ਔਰ ਕੱਲ੍ਹ ਨੂੰ ਆਪਾਂ ਹੋਰ ਨਵਾਂ ਲੈਸਨ ਲੈ ਕੇ ਆਵਾਂਗੇ। ਆਪਾਂ ਡਿਗਰੀ ਕਿਵੇਂ ਕੱਢਦੇ ਹਾਂ, ਕੱਲ੍ਹ ਨੂੰ ਆਪਾਂ ਇਹ ਦੱਸਾਂਗੇ ਤੁਹਾਨੂੰ ਵੀ ਡਿਗਰੀ ਆਪਾਂ ਕਿਸ ਤਰ੍ਹਾਂ ਜਿਹੜੀ ਆ ਕੋਈ ਵੀ ਡਿਗਰੀ ਕੱਟਣੀ ਆ ਮਸ਼ੀਨ ਦੇ ਉੱਤੇ ਤੇ ਆਪਾਂ ਕਿਸ ਤਰ੍ਹਾਂ ਕੱਟਦੇ ਹਾਂ। ਧੰਨਵਾਦ ਜੀ ਸਾਰੇ।